ਲਓ ਜੀ, ਲੱਡੂ ਤਿਆਰ ਜੀ ਖਾਣ ਵਾਸਤੇ।
ਕਿ ਅੱਜ ਕੀ ਬਣਾ ਕੇ ਖਵਾਉਣ ਲੱਗਾ?
ਅੱਜ ਮੈਂ ਲੱਗਾ ਆ ਬੂੰਦੀ ਵਾਲੇ ਲੱਡੂ ਬਣਾਉਣ।
ਬੂੰਦੀ ਦੇ ਲੱਡੂ ਬਣਾਉਣ ਲੱਗਾ?
ਹੂੰ।
ਅੱਛਾ।
ਮੇਰੇ ਰਹਿਮਤ ਦੀ ਪਹਿਲੀ ਲੋਹੜੀ ਹੈ ਨਾ, ਤੁਹਾਨੂੰ ਸਪੈਸ਼ਲ ਬਣਾਉਣ ਵਾਸਤੇ ਮੈਂ ਆਪਣੇ ਹੱਥਾਂ ਨਾਲ ਲੱਡੂ ਬਣਾਉਣ ਲੱਗਾ।
ਅੱਛਾ। ਅੱਛਾ, ਚੱਲ ਫਿਰ ਨਾਲੇ ਬਣਾ ਤੇ ਨਾਲੇ ਹਾਂ, ਨਾਲੇ ਆਪਾਂ ਵੀਡੀਓ ਅਪਲੋਡ ਕਰਾਂਗੇ, ਚੰਗਾ?
ਹੂੰ। ਤੇ ਨਾਲੇ ਖਵਾ। ਚੰਗਾ।
ਹਾਂਜੀ।
ਬਸ।
ਹੁਣ ਵੇਸਣ ਘੋਲ ਲਓ, ਬਾਕੀ ਫਿਰ ਬਣਾਉਂਦੇ ਹਾਂ।
ਹੂੰ।
ਕਾਕੇ, ਇਹ ਆਪੇ ਬਣਾਉਂਦੇ ਆ।
ਹੂੰ। ਆਪੇ ਹੀ ਬਣਾਉਣਾ ਪੈਣਾ। ਦੋ ਵਾਰਾਂ ਗਏ ਦੁਕਾਨ ਤੇ, ਮਿਲਿਆ ਹੀ ਨਹੀਂ। ਕਾਊਂਟਰ ਗਏ, ਉੱਥੇ ਵੀ ਨਹੀਂ ਮਿਲਿਆ। ਤੇ ਫਿਰ ਆਨਲਾਈਨ ਸਰਚ ਕੀਤਾ ਵੀ ਤੇ ਉਹ ਆਂਦੇ ਉੱਥੇ ਮਤਲਬ ਸ਼ੋਅ ਹੈ ਵੀ ਵੀਅਰ ਹਾਊਸ ਹੈਗਾ, ਤੇ ਵੀਅਰ ਹਾਊਸ ਨਹੀਂ ਹੈਗਾ।
ਅੱਛਾ।
ਜਦੋਂ ਗਏ ਆ
ਹੁਣ ਇਹ ਆਪੇ ਬਣਾ ਕੇ ਵੇਹਨੇ ਕਾਮਯਾਬ ਹੁੰਦਾ ਕਿ ਨਹੀਂ।
ਵੇਨੇ ਕਾਮਯਾਬ ਹੁੰਦਾ ਹੀ ਨਾ, ਖਿੱਲਰ ਹੀ ਜਾਵੇ ਵੇਸਣ ਮੇਰਾ ਸਾਰਾ ਇੱਕੇ ਵਾਰੀ ਪੈ ਜੇ।
ਬੂੰਦੀ ਕੱਢਣ ਬੂੰਦੀ ਕੱਢਣ ਵਾਸਤੇ ਵੇਖ ਲੈ।
ਸਹੀ ਗੱਲ, ਪਰ ਮਿਲ ਜਾਣਾ ਚਾਹੀਦਾ ਸੀ ਉਹ, ਉਹਦਾ ਥੋੜਾ ਖਤਰਾ ਘੱਟ ਹੁੰਦਾ ਤੇ ਟੈਂਪਰੇਰੀ ਜਿਹਾ ਬਣ ਡਿਆ।
ਚੱਲ ਕੋਈ ਨਹੀਂ, ਵੇਹਨੇ ਆ ਕਰਕੇ, ਨਾਲੇ ਇੰਨੇ ਨਾਲ ਹੋਰ ਵੀ ਬੀਬੀਆਂ ਨੂੰ ਪਤਾ ਲੱਗ ਜੂਗਾ ਵੀ ਬਣਾ ਲੈਣਗੀਆਂ ਚੱਲ।
ਕੂਪੀ ਜੀ ਇਹ ਆਪਾਂ ਮਹਿੰਦੀ ਬਣਾਉਣ ਲੱਗਿਆ ਅੱਗੇ ਲਾਉਣੀ ਆ ਪੁਰਾਣੇ ਸਮੇਂ 'ਚ ਨਾ।
ਹਾਂ, ਤੇ ਮਹਿੰਦੀ ਵਾਲੀ ਕੁੱਪੀ ਚ ਨਹੀਂ ਨਾ ਫਿੱਟ ਪੈਣਾ।
ਤੇ ਉਹ ਬਣਾਈ ਤਾਂ ਉਹਦੇ ਵਾਂਗ ਹੀ ਆ।
ਆਹ ਉਹਦੇ ਵਾਂਗੂ ਬਣਾਈ ਆ।
ਮਹਿੰਦੀ ਵਾਲੀ ਕੁੱਪੀ। ਇਹ ਮੈਨੂੰ ਟੇਪ ਨਹੀਂ ਹੋਰ ਥੋੜੀ ਜੀ ਇੱਥੇ ਲਾਵਾਂ, ਮੇਰੇ ਨੇ ਖਿਲਰੇ ਨਾ, ਥੋੜਾ ਜਿਹਾ ਵਧੀਆ ਬਣ ਜੇ।
ਹਮ। ਕਾਕੇ ਦੀ ਆਹ ਵਾਲੀ ਸਕੀਮ ਕਾਮਯਾਬ ਨਹੀਂ ਹੋਈ ਹੁਣ।
ਨਹੀਂ, ਕਾਮਯਾਬ ਹੋ ਜਾਣੀ ਸੀ, ਉਹ ਹੋ ਗਿਆ ਆ, ਮੇਰੇ ਕੋਲ ਟੇਪ ਨਹੀਂ ਲੱਗੀ ਇੱਥੇ।
ਟੇਪ ਨਹੀਂ ਲੱਗੀ।
ਬੇਕਿੰਗ ਪੇਪਰ ਤੇ ਟੇਪ ਨਹੀਂ ਚਿਪਕਦੀ। ਫਿਰ ਮੈਂ
ਅੱਛਾ, ਚੱਲ ਹੁਣ ਹਾਈ ਦੇਣਾ। ਹਾਂ, ਕਿਹੜੀ ਛਾਨਣੀ ਹੁੰਦੀ ਆ?
ਇਹ ਪੌਣੀ ਨਾ, ਚਾਹ ਵਾਲੀ ਪੌਣੀ ਦੇ ਨਾਲ ਬੂੰਦੀ ਪਾਈ, ਚਾਹ ਵਾਲੀ ਪੌਣੀ ਦੇ ਨਾਲ ਬੂੰਦੀ ਪਾਈ ਵਿੱਚ।
ਚਾਹ ਵਾਲੀ ਪਾਉਣੀ ਨਾ। ਅੱਛਾ, ਵਾਹ।
ਬਣ ਗਈ, ਪਰ ਮੈਂ ਹੋਰ ਬਰੀਕ ਬਣਾਉਣੀ ਸੀ। ਇਹ ਬਰੀਕ ਬਣੀ ਪਰ ਥੋੜੀ ਜਿਹੀ ਮੋਟੀ ਬਣੀ ਹੈ।
ਅੱਛਾ।
ਮੈਂ ਬਿਲਕੁਲ ਬਰੀਕ ਬਰੀਕ ਬਣਾਉਣੀ ਸੀ।
ਥੋੜੀ ਜਿਹੀ ਮੋਟੀ। ਅੱਛਾ।
ਹੂੰ।
ਹੋ ਬਣ ਗਈ ਗੱਲ, ਹੈਨਾ? ਬਣ ਗਈ ਗੱਲ।
ਜੁਗਾੜ ਜੁਗਾੜ।
ਵਾਹ, ਬਣ ਗਈ ਗੱਲ ਤੇ।
ਨਿੱਕੀਆਂ ਨਿੱਕੀਆਂ ਮੋਤੀਆਂ ਬਣ ਗਈਆਂ ਜੀ, ਵਾਓ।
ਓ
ਮੇਰਾ ਵੇਸਣ ਵੀ ਤਾਂ ਡੁੱਲ ਗਿਆ ਨਾ ਉਧਰੋਂ ਕਿੰਨਾ।
ਚੱਲ ਕੋਈ ਨਹੀਂ, ਵੇਸਣ ਦੀ ਕੋਈ ਗੱਲ ਨਹੀਂ ਹੈ।
ਤੇਜ਼ ਕਰਦਾ ਮੈਂ ਹੈਂ? ਨਾ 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 ਨਾ।
ਬਣ ਗਈ ਗੱਲ ਯਾਰ, ਬਹੁਤ ਵਧੀਆ ਨਾ।
ਬੜੀ ਵਧੀਆ ਬਣ ਗਈ ਤੇ।
ਬਰੀਕ ਬਣ ਗਈ ਆ। ਵੇਖ ਲੈ ਜੇ ਬਿਨਾਂ ਟੇਪ ਤੋਂ ਬਣਾਇਆ ਈ, ਟੇਪ ਵੀ ਨਹੀਂ ਲੱਗੀ।
ਹੂੰ। ਮੇਰਾ ਵੇ ਵੇਸਟ ਬਹੁਤ ਗਿਆ ਉਹਦੇ ਕਰਕੇ ਨਾ ਥੋੜਾ ਜਿਹਾ।
ਚੱਲ ਥੋੜੀ ਬਹੁਤੀ ਤੇ ਨਿਕਲ ਗਈ।
ਆ ਜੇ ਹੁਣ ਵੇਖੋ, ਆ ਵੇਖੋ, ਆ ਚੀਜ਼ ਬਣਾਉਣੀ ਸੀ ਮੈਂ। ਆ ਵੇ, ਆ ਵੇਖੋ ਕਿੰਨੀ ਬਰੀਕ ਬਣੀ ਨਾ ਹੁਣ। ਆਹ ਮੋਟੀ ਵੇਖੋ ਕਿੰਨੀ ਹੈ।
ਵਾਹ, ਸਹੀ ਗੱਲ ਆ।
ਹੂੰ। ਇਹ ਦੂਜੀ ਬਣਾਈ ਆ। ਆਈ ਸਿਰਫ ਇੱਕ ਮੇਰਾ ਪਾਈਪਿੰਗ ਬੈਗ ਜਿਹਾ ਨਾ ਮਿਲਣ ਕਰਕੇ ਨਾ ਮੈਨੂੰ ਜੁਗਾੜ ਜਿਹਾ ਲਾਉਣਾ ਪੈਣਾ, ਮੇਰਾ ਹੱਥ ਵੇਲੇ ਲਿਬੜੇ।
ਕੋਈ ਗੱਲ ਨਹੀਂ,
ਨਾਲੇ ਮੈਂ ਆਪਣਾ ਵੀ ਕਿੰਨਾ ਡੋਲ ਲਿਆ ਥੱਲੇ ਉਹ ਪਾਉਣ ਦੇ ਚੱਕਰ 'ਚ।
ਕੋਈ ਚੱਕਰ ਨਹੀਂ। ਹੂੰ।
ਜੇ ਕਿਸੇ ਦੇ ਕੋਲ ਪਾਈਪਿੰਗ ਬੈਗ ਨਹੀਂ ਨਾ ਹੈਗਾ, ਮਤਲਬ ਜਾਂ ਮਿਲਿਆ ਨਹੀਂ ਜਾਂ ਹੈ ਹੀ ਨਹੀਂ ਜਾਂ ਬਾਜ਼ਾਰ ਜਾਣ ਨੂੰ ਜੀ ਨਹੀਂ ਕੀਤਾ, ਤੇ ਜੇ ਕਿਸੇ ਕੋਲ ਕੋਈ ਵੀ ਬੈਗ ਹੈਗਾ ਨਾ ਨੁੱਕਰਾ ਜਿਹਾ ਹਨਾ, ਤੇ ਉਹਦੇ ਵਿੱਚ ਪਾ ਕੇ ਤੇ ਸਾਈਡ ਤੋਂ ਨੁੱਕਰ ਕੱਢਦਾ। ਮੈਂ ਇਧਰੋਂ ਕੱਟੀ ਤੇ ਐ ਐਵੇਂ ਇਧਰੋਂ ਆਉਂਦਾ। ਬਰੀਕ ਬਰੀਕ ਆ ਬੂੰਦੀ ਵੇਖੋ ਕਿੰਨੀ ਬਰੀਕ ਬਣੀ ਆ, ਵੇਖੋ ਆਹ ਵੇਖੋ ਆਹ ਕਿੰਨੀ।
ਸਾਈਡ ਤੋਂ ਨਹੀਂ ਇਹਦੇ ਨਾਲ ਹੀ ਬਣਾਈ ਹੈ ਨਾ।
ਹਾਂ, ਇਹਦੇ ਨਾਲ ਬਣਾਈ ਹੋਈ ਕਿੰਨੀ ਬਰੀਕ ਬੂੰਦੀ ਬਣੀ ਆ।
ਹਾਂ, ਛੋਟਾ ਜਿਹਾ ਪੈਕਟ ਜਿਹਾ ਹੈ ਨਾ।
ਸਹੀ ਗੱਲ ਆ।
ਇਹ ਸਾਡੇ ਚੂਹੇ ਨੇ ਸਕੀਮ ਦੱਸੀ।
ਆਹ ਅਵਲੀਨ ਨੇ ਸਕੀਮ ਦੱਸੀ ਵੀ ਮੰਮਾ ਇਹ ਚ ਪੈਕੇਟ ਚ ਪਾ ਕੇ ਇਹਨੂੰ ਨੁੱਕਰ ਕੱਟ ਦੋ। ਹਾਂ
ਹਾਂ, ਚਲੋ ਵਧੀਆ ਰਹਿ ਗਈ ਹੈ ਨਾ।
ਅਵਲੀਨ ਮੈਨੂੰ ਲੱਗਦਾ ਵੀ ਕੁਕਿੰਗ 'ਚ ਜ਼ਿਆਦਾ ਵਧੀਆ ਰਹੂ ਮੇਰੇ ਨਾਲ।
ਹਾਂ, ਆ ਵੇਖ ਲੈ ਕਾਕੇ, ਅਵਲੀਨ ਰੰਗ ਦੇਈ ਆ।
ਮੈਂ ਹਾਂ ਅਵਲੀਨ ਲਾਗੋਂ ਕਿੰਨੀ ਹੈਲਪ ਕਰਾਉਣ ਡਈ ਤੇ ਲੈ ਰੰਗ ਪਾਉਣ ਡਈ ਹੈ।
ਰੰਗ ਆ, ਉਹਨੇ ਵਿਚਾਰੀ ਨੇ ਘੋਲ ਦੇਣਾ, ਤੇਰੀ ਹੈਲਪ ਹੋ ਜਾਣੀ।
ਹਾਂ, ਇਹਨ ਕਿੰਨਾ ਕੁ ਪਾਇਆ ਵੀ ਮੈਨੂੰ ਖਾਓ। ਹਾਂ, ਗੁੱਡ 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 ਗॉड।
ਕਾਕੇ ਤੈਨੂੰ ਐ ਰੋਟੀ ਪਾਣੀ ਦਾ ਸੁੱਖ ਹੋ ਜਾਣਾ। ਅਵਲੀਨ ਨੂੰ ਪੜ੍ਹਾਈ ਵੀ ਬਹੁਤ ਕਰਾਉਣੀ ਆ।
ਤੇ ਇਹ ਨਾ ਮੇਰੀ ਗੱਲ ਸੁਣੋ, ਅਵਲੀਨ ਨੇ ਜਿਹੜਾ ਆਪਾਂ ਰੰਗ ਵਾਲੇ ਚੌਲ ਨਹੀਂ ਬਣਾਉਂਦੇ ਤੇ ਜਰਦਾ, ਅਵਲੀਨ ਨੇ ਕੱਲ ਜਰਦਾ ਬਣਾਇਆ ਸੀ ਤੇ ਅਵਲੀਨ ਨੇ ਹਾਂ ਅਵਲੀਨ ਨੂੰ ਜਰਦਾ ਬਣਾਉਣਾ ਵੀ ਸਿਖਾਤਾ, ਅਵਲੀਨ ਨੂੰ ਮੈਗੀ ਬਣਾਉਣੀ ਵੀ ਸਿਖਾਤੀ ਵੀ ਚੱਲ ਅਵਲੀਨ ਆਪਣੇ ਆਪ ਜੋਗੀ ਹੈਗੀ ਆ ਹੁਣ।
ਹਾਂ, ਕੱਲ ਜਰਦਾ ਬਣਾਇਆ। ਹਾਂ, ਤੇ ਅਵਲੀਨ ਆਟਾ ਵੀ ਗੁੰਨ ਦਿੰਦੀ ਆ,
ਮੈਨੂੰ ਕਿਸੇ ਵੇਲੇ ਆਟਾ ਗੁੰਨ ਦਿੰਦੀ, ਭਾਂਡੇ ਮਾਂਜ ਦਿੰਦੀ, ਬੜੇ ਕੰਮ ਕਰਦਾ ਇਹਨੂੰ ਹੁਣ ਨਾ।
ਭਾਂਡੇ ਮਾਂਜ ਦਿੰਦੀ ਆ। ਹਾਂ,
ਆਹ ਵੇਖੋ ਏਦਾਂ,
ਖਾ ਜਾ ਖਾ ਜਾ ਖਾ ਜਾ।
ਆਹ ਵੇਖੋ ਏਦਾਂ ਪਾਈ ਜਾਣਾ, ਬਰੀਕ ਬਰੀਕ ਜੀ ਬਣ ਜਾਣੀ।
ਵਾਹ, ਆਵੇ ਆਵੇ ਰਹਿਮਤ, ਉੱਧਰ ਵੇਖ, ਮੰਮਾ ਦਈ ਬੂੰਦੀ ਪਾਉਣ।
ਆਹ ਵੇਖੋ, ਮੈਂ ਤੁਹਾਡੀ ਲੋਹੜੀ ਵਾਸਤੇ ਪਾਉਂਦੀ ਆ, ਮੈਂ ਆਪਣੇ ਪੁੱਤ ਦੀ ਲੋਹੜੀ ਸਪੈਸ਼ਲ ਕਰਨ ਵਾਸਤੇ।
ਇਹ ਲੋਹੜੀ ਦੀ ਬੂੰਦੀ ਆ, ਇਹ ਲੋਹੜੀ ਤੇ ਟਾਈਮ ਹੀ ਨਹੀਂ ਮਿਲਿਆ।
ਲੋਹੜੀ ਦੀ ਬੂੰਦੀ ਨੀ, ਲੋਹੜੀ ਦੇ ਲੱਡੂ ਅਸੀਂ ਆਪੇ ਬਣਾ ਕੇ ਖਾ ਲੈਣੇ।
ਲੱਡੂ ਆਹੋ ਆਪੇ ਬਣਾ ਕੇ ਖਾਂਦੇ ਆ।
ਬਾਜ਼ਾਰ ਵੀ ਨਹੀਂ ਗਏ, ਬਾਜ਼ਾਰੋਂ ਲਾਂਦੇ ਵੀ ਨਹੀਂ, ਬਸ ਮੂੰਗਫਲੀ ਰੋੜੀ ਖਾਂਦੀ।
ਹਾਂ, ਚੱਲ ਕੇ
ਇਹ ਰਹਿਮਤ ਵੇਖ ਲਓ, ਮੈਂ ਤੁਹਾਡੀ ਲੋਹੜੀ ਸਪੈਸ਼ਲ ਕਰਨ ਵਾਸਤੇ ਲੱਡੂਆਂ ਦੇ ਵਿੱਚ ਆਪਣਾ ਪਿਆਰ ਪਾ ਕੇ ਤੇ ਫਿਰ ਲੱਡੂ ਬਣਾ ਰਿਹਾ ਆ।
ਸਹੀ ਗੱਲ ਹੈ।
ਵੇਖ ਲਓ,
ਕਾਕੇ thank you. ਕਾਕੇ ਤੈਨੂੰ ਸਾਰੀਆਂ ਚੀਜ਼ਾਂ ਮਤਲਬ ਬਣਾਉਣੀਆਂ ਆਉਂਦੀਆਂ ਜ਼ਿਆਦਾਤਰ ਹੈ ਨਾ?
ਇਹ YouTube ਦਾ ਕਮਾਲ ਹੈ।
ਹਾਂ, YouTube ਤੋਂ ਹੈ ਨਾ।
YouTube ਦਾ
YouTube ਨੇ ਬਹੁਤ ਸਿਖਾਇਆ ਹੈ ਨਾ।
ਜਿਹਨੂੰ ਜਾਚ ਆਉਂਦੀ ਆ ਉਹ ਪਾ ਦਿੰਦਾ ਉੱਤੇ ਤੇ ਚੱਲ ਵੇਖ ਲਈ। ਹਾਂਜੀ ਪੁੱਤ, ਰੱਖ ਦੋ ਇੱਥੇ, ਇੱਥੇ ਰੱਖ।
ਹਾਂ, ਸਹੀ ਗੱਲ ਹੈ।
ਬਸ ਆ ਲਾਸਟ ਰਹਿ ਗਈ ਆ ਬੂੰਦੀ ਬਣਾ ਕੇ।
ਹਾਂ ਰਹਿ ਗਈ। ਹਾਂ, ਅਵਲੀ ਨੇ ਰੰਗ ਵੀ ਰਲਾਤਾ। ਅਵਲੀ ਨੂੰ ਖਾ।
ਤੇ ਆਹ ਵੇਖੋ ਬੂੰਦੀ, ਬੂੰਦੀ ਵੇਖ ਬਣੀ ਆਵੇ
ਹਾਂ, ਆ ਬੂੰਦੀ ਬਣਾਈ ਆ ਕਾਕੇ ਨੇ
ਲੱਡੂਆਂ ਵਾਸਤੇ।
ਤੇ ਆਹ ਰੰਗ ਆ। ਰਹਿਮਤ, ਹੱਥ ਨਹੀਂ ਪਾਉਣਾ ਪੁੱਤ, ਹੱਥ ਨਹੀਂ ਪਾਉਣਾ। ਕਾਕੇ ਅੱਗੋਂ ਹੁਣ ਖੰਡ ਰਲਾਤੀ।
ਖੰਡ ਲਾਤੀ ਵਿੱਚ, ਖੰਡ ਪਾ ਕੇ ਅੱਧਾ ਚ ਅੱਧਾ ਗਲਾਸ ਖੰਡ, ਮਤਲਬ ਅੱਧਾ ਕੱਪ ਖੰਡ, ਫਿਰ ਨਾਲ ਜਿਹੜਾ ਰੰਗ ਘੋਲਿਆ ਸੀ ਉਹ ਪਾ ਕੇ ਤੇ ਵਿੱਚ ਇਹ ਪਾਤੇ।
ਹੂੰ,
ਤੇ ਆਹ ਵੇਖੋ ਕਿੰਨੇ ਸੋਹਣੇ ਲੱਗ ਰਹੇ ਆ ਨਾ।
ਸੋਹਣੀ ਬਣ ਗਏ। ਹੂੰ
ਹਾਂ, ਬਸ ਥੋੜਾ ਜਿਹਾ ਇਹਨੂੰ ਪਕਾਉਣਾ ਆ,
ਹੂੰ
ਥੋੜਾ ਪਾਣੀ ਚੰਗੀ ਤਰ੍ਹਾਂ ਚੁੱਕ ਲਏ ਤੇ ਪੋਲੇ ਜਿਹੇ ਹੋ ਜਾਣ।
ਹੂੰ, ਵਾਓ।
ਆ ਵੇਖ ਵੀ ਕੁੱਕ ਹੋ ਜੇ ਥੋੜਾ ਜਿਹਾ, ਵਧੀਆ ਬਣ ਗਿਆ ਨਾ।
ਹਾਂ,
ਲੈ, ਵੇਖਾਂ ਤੇ ਮੈਂ
ਤੂੰ ਆਪਣੀ ਬੂੰਦੀ ਵੱਲ ਧਿਆਨ ਦੇ ਜਿਹੜੀ ਬਣਾਉਂਦੇ ਆ ਵਾ। ਵੀਡੀਓ ਵੱਲ ਨਾ ਧਿਆਨ ਦੇ ਵੀ ਵਧੀਆ ਬਣਦਾ ਹੀ ਆ, ਵੀਡੀਓ ਵਧੀਆ ਜਾਂਦੀਆਂ ਵੇਖਣ।
ਵਧੀਆ ਤੇ ਵੀਡੀਓ ਨਹੀਂ ਆ ਮੈਨੂੰ ਹੁਣੇ ਵੀਡੀਓ ਚ ਕਿੱਦਾਂ ਦੀ ਆਉਣ ਡਈ।
ਅੱਛਾ, ਵੀਡੀਓ 'ਚ ਕਿੱਦਾਂ ਦੀ ਆਉਂਦੀ ਆ? ਅੱਛਾ, ਹੈ ਕਿ ਸੋਹਣੀ ਬਣੂਗੀ, ਹੱਸਦਾ ਬਣਾਉਂਦੇ ਆ ਨਾ, ਸੋਹਣੀ ਬਣੂਗੀ ਵੇਖੀ।
ਹਾਂ। ਲੈ ਦੱਸ, ਰੋਟੀ ਪਾਣੀ ਤੇ ਹੱਸਦਿਆਂ ਹੀ ਵਧੀਆ ਬਣਾਈਦਾ ਆ, ਫੇਰ ਹੀ ਸੋਹਣਾ ਲੱਗਦਾ ਆ।
ਹੂੰ, ਚੱਲ ਬਸ।
ਨਾਲੇ ਜਿਹੜੀ ਸਪੈਸ਼ਲ ਡਿਸ਼ ਬਣਾਈ ਦੀ ਉਹ ਹਮੇਸ਼ਾ ਹੱਸ ਕੇ ਬਣਾਈ ਦੀ ਹੈ, ਕਿਉਂਕਿ ਚਾਅ ਨਾਲ ਜੋ ਬਣਾਈ ਦੀ ਨਾ।
ਹਾਂ ਹਾਂ
ਨਾਲੇ ਮੇਰੇ ਪੁੱਪ ਦੀ ਲੋਹੜੀ ਆ,
ਹਾਂ, ਸਾਡੀ ਬਿੱਲੀ ਦੀ ਲੋਹੜੀ ਆ।
ਸਪੈਸ਼ਲ ਮੇਰੇ ਪੁੱਪ ਦੀ ਪਹਿਲੀ ਲੋਹੜੀ ਆ ਨਾ, ਸਪੈਸ਼ਲ ਕਰਨ ਵਾਸਤੇ ਸਪੈਸ਼ਲ ਲੱਡੂ ਮੋਮ ਦੇ ਹੱਥ ਹੱਥਾਂ ਦੇ ਤਿਆਰ ਹੋਏ ਹਨਾ ਰਹਿਮਤ।
ਹਾਂ। ਹੂੰ।
ਉਹਨੂੰ ਕੋਈ ਪਤਾ ਨਹੀਂ ਵੀ ਮੇਰੀ ਮੰਮਾ ਕੀ ਕਰ ਰਹੇ ਆ ਮੇਰੇ ਵਾਸਤੇ।
ਉਹ ਲੰਮੇ ਪੈ ਗਿਆ।
ਉਹ ਲੰਮੇ ਪਿਆ ਖੇਡਣ ਡਿਆ।
ਹਾਂ, ਚੱਲ ਮੈਂ ਕਢਾਵਾਂ ਨਾ ਚਿਰ ਹੈਂ।
ਬਣਾਓ। ਇਹਦੇ ਵਿੱਚ ਫਿਰ ਮੈਂ ਨਾ ਇੱਕ ਚਮਚ ਦੇਸੀ ਘਿਓ ਪਾ ਕੇ ਉਹਨੂੰ ਮਿਕਸ ਕਰਤਾ, ਤੇ ਫਿਰ ਮੈਂ ਹੌਲੀ ਹੌਲੀ ਨਾ ਉਹਨੂੰ ਨਾ ਲੱਡੂ ਬਣ ਗਏ। ਇੱਧਰ ਦੇਖੋ, ਮੋਤੀ ਚੂਰ ਦੇ ਲੱਡੂ।
ਮੋਤੀ ਚੂਰ ਦੇ ਲੱਡੂ।
ਇਹ ਨਾ ਬਰੀਕ ਬੂੰਦੀ ਦੇ ਆ, ਨਾ ਮੋਟੀ ਬੂੰਦੀ ਦੇ, ਮਿਕਸ ਬੂੰਦੀ ਦੇ ਆ।
ਸਹੀ ਗੱਲ ਆ, ਪਹਿਲੀ ਵਾਰ ਬਣਾਏ ਆ।
ਮੈਂ ਫਸਟ ਟਾਈਮ ਬਣਾ ਨਹੀਂ, ਪਰ ਫਸਟ ਟਰਾਈ ਬਹੁਤ ਗੁੱਡ ਗਈ ਆ, ਬਹੁਤ ਵਧੀਆ ਗਈ ਹੈ।
ਬਹੁਤ ਵਧੀਆ। ਕਾਕੇ ਪਲੇਟ ਪਰੇ ਕਰ ਲੈ, ਥੱਲੇ ਡਿੱਗ ਪਊਗਾ।
ਇਹ ਹਾਂ ਹਾਂ
ਵਧੀਆ ਰਿਹਾ ਹੈ ਨਾ ਪਹਿਲਾ ਤਜਰਬਾ।
ਫਸਟ, ਹਾਂ, ਫਸਟ ਅਟੈਂਪਟ ਬਹੁਤ ਵਧੀਆ ਰਹੀ।
ਹਾਂ, ਚਲੋ।
ਇੱਧਰ ਦੇਖੋ, ਅਵਲੀਨ ਤੇ ਏਦਾਂ ਹੀ ਘਰ ਵਿੱਚੋਂ ਫੜ ਫੜ ਖਾਈ ਜਾਂਦੀ ਹੈ, ਇੰਨੇ ਸਵਾਦ ਬਣੇ ਆ।
ਕੋਈ ਨਹੀਂ, ਨਿਆਣੇ ਨੇ ਏਦਾਂ ਹੀ ਹੁੰਦਾ ਤੇ।
ਆਹ ਵੇਖੋ, ਵਾਹ ਅਵਲੀਨ, ਸੱਚੀ ਬਹੁਤ ਵਧੀਆ ਬਣੇ ਜੇ।
ਹਾਂ,
ਹਾਂਜੀ। ਹੂੰ ਲਓ ਜੀ, ਲੱਡੂ ਤਿਆਰ ਜੇ ਖਾਣ ਵਾਸਤੇ, ਫੜੋ ਤੇ ਖਾਓ।
ਫੜ ਲਓ, ਇੱਕ ਇੱਕ ਫੜਿਓ, ਜ਼ਿਆਦਾ ਨਾ ਫੜਿਓ। ਸਾਰੇ ਮੈਂਬਰਾਂ ਨੂੰ ਦੇਣੇ ਆ ਆਪਣੇ, ਜਿੰਨੇ ਵੀ ਆਪਣੇ ਨਾਲ ਜੁੜੇ ਆ। ਹਾਂ ਹਾਂ, ਇੱਕ ਇੱਕ ਫੜ ਲਿਓ। ਚੰਗਾ ਕਾਕੇ, ਬਾਏ ਬਾਏ।
ਆਹ ਵੇਖੋ, ਨਾਲ ਅਵਲੀਨ ਨੇ ਇੱਕ ਪਾਸੇ ਜੈਲੀ ਵੀ ਫੜੀ ਆ।
ਤੇ ਚਾਹ ਨਹੀਂ ਬਣਾਈ?
ਹੈਂ,
ਆਹ ਅਵਲੀਨ ਆਪਣੀ ਜਾਲੀ ਬਣਾ ਕੇ ਬੈਠਾ ਆ ਵਿਚਾਰਾ।
ਸਾਰੇ ਜਾਣੇ ਆਪੋ ਆਪਣੀ ਕੁਕਿੰਗ ਕਰ ਰਹੇ ਆ।
ਹਾਂ, ਤੇ ਚਾਹ ਨਹੀਂ ਬਣਾ ਕੇ ਪਿਆਈ ਨਾਲ ਮੈਂਬਰਾਂ ਨੇ, ਕੱਲੇ ਲੱਡੂ ਹੀ।
ਇਕੱਲੇ ਲੱਡੂ ਹੀ, ਮਿੱਠੇ ਨਾਲ ਮਿੱਠਾ ਨਹੀਂ ਖਾਈਦਾ।
ਹਾਂ, ਚੰਗਾ, ਬਾਏ ਬਾਏ। ਹਾਂਜੀ, bye bye, good bye.
Bye bye, good bye ਜੀ।
ਫੇਰ ਬਣਾਵਾਂ ਕਿਸੇ ਦਿਨ ਹੋਰ ਕੁਛ ਨਾ।
ਹਮ ਪਰ ਇਹਦੇ ਵਿੱਚ ਮੈਂ ਬੜਾ ਕੁਝ ਕੱਟਿਆ ਗਿਆ ਮੇਰੇ ਕੋਲ, ਹੁਣ ਜਿਹੜਾ ਕੈਮਰਾ ਮੈਨ ਹੀ ਉਹ ਨਿਆਣਾ ਸਾਂਭਣ ਡਿਆ ਸੀ ਤੇ ਮੈਂ ਆਪੇ ਹੀ ਕਰੀ ਗਈ।
ਹਾਂ, ਸਾਡੀ ਬਿੱਲੀ ਵੀ ਵਿੱਚ ਚੁੱਕਣੀ ਹੁੰਦੀ ਹੈ ਨਾ, ਤਾਂ ਕਰਕੇ ਵਿੱਚ ਬੜੀਆਂ ਚੀਜ਼ਾਂ ਵਿੱਚ ਮਿਸ ਹੋ ਗਈਆਂ ਵੀਡੀਓ ਦੇ, ਹਨਾ।
ਹਾਂ, ਬੜੀਆਂ ਚੀਜ਼ਾਂ ਮਿਸ ਹੋ ਗਈਆਂ।
ਇਸ ਕਰਕੇ ਮਾਫ ਕਰਨਾ, ਗੁੱਡ ਬਾਏ।
ਅਵਲੀਨ ਆਂਦੀ ਨਹੀਂ, ਗੁੱਡ ਬਾਏ ਨਹੀਂ, ਅਵਲੀਨ ਆਂਦੀ ਕਿੱਚ ਬਣਾ, ਕਿੱਚ ਪਾਉਣੇ ਮੰਮਾ। ਮੈਂ ਕਿਹਾ ਮੈਂ ਆਪਣੇ ਨਾਂ ਦਾ ਨਾ ਹਲੋ ਡੱਬਾ ਛਾਪ ਕੇ ਲਿਆਉਣ ਲੱਗੀ ਆ ਸਵੀਟ ਦਾ, ਤੇ ਫਿਰ ਉਹ ਚ ਪਾਉਣੇ ਆ।
ਕੋਈ ਨਹੀਂ, ਮਹਾਰਾਜ ਕਿਰਪਾ ਕਰੇ, ਕੀ ਪਤਾ ਆਪਣੀ ਦੁਕਾਨ ਹੀ ਹੋਵੇ ਸਵੀਟ ਦੀ, ਕੀ ਪਤਾ ਮਾਲਕ ਦੇ ਰੰਗਾਂ ਦਾ, ਪ੍ਰਮਾਤਮਾ ਦੇ, ਹਨਾ।
ਹਾਂ।
ਮਹਾਰਾਜ ਜ਼ਿਆਦਾ ਜ਼ਿਆਦਾ ਦੇਵੇ ਸਾਨੂੰ, ਮਠਿਆਈ ਦੀ ਦੁਕਾਨ ਹੀ ਖੋਲ ਦਈਏ, ਹਨਾ।
ਹਮ ਲੱਡੂ ਫਿਰ ਮੈਂ ਹੀ ਬਣਾਇਆ ਕਰੂੰ।
ਹਾਂਜੀ, ਬਾਏ ਬਾਏ। ਹਾਂ, ਕੋਈ ਗੱਲ ਨਹੀਂ, ਆਪ ਹੀ ਬਣਾ ਲਈਦੇ ਆ ਤੇ।
ਹਮ
ਹੂੰ, ਚੰਗਾ ਕਾਕੇ, ਬਾਏ ਬਾਏ।
ਹਾਂ, ਬਾਏ ਬਾਏ।
ਚੰਗਾ, ਹੁਣ ਅਸੀਂ ਖਾ ਲਈਏ ਲੱਡੂ, ਤੁਸੀਂ ਵੀ ਖਾਓ ਸਾਰੇ, ਤੁਹਾਨੂੰ ਵੀ ਦਿੱਤੇ ਇੱਕ ਇੱਕ। ਚੰਗਾ।